ਅਹ ਕੀ ਨਾਮ ਹੈ ਜੀ?
ਗੁਲਾਬਦੀਨ।
ਲਾਲਦੀਨ ਜੀ, ਕੀ ਹੋਇਆ ਸੀ ਰਾਤ ਦੀ ਚੋਰੀ ਹੋਈ ਹੈ?
ਉਹ ਚੋਰੀ ਹੋਈ, ਅਸੀਂ ਸੁੱਤੇ ਦੇ ਤੇ ਚਾਰ ਘਰ ਲੁੱਟ ਕੇ ਲੈ ਗਏ, ਕੋਈ ਪਤਾ ਨਹੀਂ ਚੱਲਿਆ ਵੀ। ਸੋਨਾ ਗਹਿਣਾ ਜੋ ਵੀ ਪੈਸਾ ਧੇਲਾ ਉਹ ਸਾਰਾ ਚੱਲ ਗਿਆ।
ਤੇ ਕੁੜੀ ਦਾ ਵਿਆਹ ਦੱਸਿਆ ਗਿਆ ਸੀ, ਕੁੜੀ ਦਾ?
ਆ ਕੁੜੀ ਦਾ ਵਿਆਹ ਰੱਖਿਆ ਹੀ ਸੀ। ਆਹੋ, ਰਾਤੀ ਜਾ ਕੇ ਨਾ ਕੱਲ ਪੈਸੇ ਲਿਆ ਗਿਆ ਸੀ ਕਿ ਰੱਖੇ ਤੇ ਆਦਾ ਉਹ ਲੈ ਗਏ ਲੁੱਟ ਲੱਟ ਕੇ, ਤਾਂ ਹੁਣ ਕਾਹਦਾ ਵਿਆਹ, ਗਰੀਬ ਮਾਰੇ ਗਏ।
ਕੀ ਮੰਗ ਕੀ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਹੈ?
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਦਾ ਕਰਦੇ ਕਿ ਗਰੀਬਾਂ ਦੇ ਇਮਦਾਦ ਕਰੋ। ਹੁਣ ਚੋਰ ਅਸੀਂ ਤੇ ਫੜੇ ਨਹੀਂ ਗਏ, ਤੁਸੀਂ ਫੜੋ, ਜੇ ਫੜਾਉਂਦੇ ਤਾਂ ਨਹੀਂ ਤਾਂ ਸਾਨੂੰ ਇਮਦਾਦ ਕਰੋ, ਅਸੀਂ ਗਰੀਬ ਮਾਰੇ ਗਏ।
ਤੋਂ
ਜੇ ਤੁਹਾਨੂੰ ਕੀ ਹੋਇਆ ਸੀ ਰਾਤ?
ਅਸੀਂ ਰਾਤੀ ਇੱਥੇ ਸੁੱਤੇ ਸੀਗੇ ਤੇ ਸਵੇਰ ਦੇਖਣ ਲੱਗਾ ਸਾਰੇ ਸਮਾਨ ਬੰਨ ਤੇ ਪਿਆ ਸੀਗਾ ਤੇ ਗਹਿਣੇ ਗੁਣੇ ਸੀਗੇ ਤੇ ਸੱਠ ਹਜ਼ਾਰ ਰੁਪਏ ਸੀਗਾ।
ਅਹ ਪੈਸੇ ਗਹਿਣੇ ਕਿਸ ਵਾਸਤੇ ਬਣਾਏ ਸੀਗੇ?
ਮੇਰੇ ਵਾਸਤੇ।
ਵਿਆਹ ਦਾ।
ਵਿਆਹ ਸੀ?
ਹਾਂਜੀ, ਵਿਆਹ ਸੀਗਾ ਤੇ ਪੈਸੇ ਅੰਦਰ ਰੱਖਿਆ ਸੀਗੇ ਤੇ ਦਸ ਕੁ ਦਿਨ ਵਿਆਹ ਨੂੰ ਰਹਿ ਗਏ।
ਤੇ ਹੁਣ?
ਹੁਣ ਕੁਛ ਵੀ ਨਹੀਂ ਪਤਾ।
ਤੇ ਪੁਲਿਸ ਆਈ ਸੀ?
ਹਾਂਜੀ, ਉਹਦਾ ਮੌਕਾ ਕਰਕੇ ਗਏ ਆ, ਦੇਖ ਦੂਖ ਕੇ ਜਾਣਗੇ। ਸਰਪੰਚ ਵੀ ਆਇਆ ਸੀਗਾ।
ਸਾਰਾ ਕੁਝ ਲੈ ਕੇ ਲੈ ਗਏ।
ਕੀ ਮੰਗ ਕਰਦੇ ਹੋ ਤੁਸੀਂ ਹੁਣ ਪੁਲਿਸ ਤੋਂ?
ਦੇਖੋ ਜੋ ਗੌਰਮੈਂਟ ਕਰ ਸਕਦੇ ਮੈਨੂੰ ਕੀ।
ਨਾਮ?
ਕੀ ਨਾਮ ਤੁਹਾਡਾ?
ਬਸ਼ੀਰ।
ਬਸ਼ੀਰ ਜੀ, ਕੀ ਮਾਮਲਾ ਹੋਇਆ ਰਾਤੀ ਤੱਕ?
ਭਾਜੀ, ਪਤਾ ਕੋਈ ਨਹੀਂ। ਦੋ ਵਜੇ ਤੋਂ, ਇੱਕ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਸਾਨੂੰ ਕੋਈ ਪਤਾ ਨਹੀਂ। ਕੋਈ ਸਪਰੇਅ ਸੁੱਟ ਗਏ ਸੀਗੇ, ਕੋਈ ਪਤਾ ਨਹੀਂ ਕੀ ਹੋਇਆ, ਕੀ ਲੈ ਗਏ, ਕੀ ਕੀ ਹੋਇਆ। ਠੀਕ ਹੈ, ਮੋਬਾਇਲ ਵੀ ਲੈ ਗਏ ਨੇ ਮੇਰਾ, ਠੀਕ ਹੈ, ਜਿਹੜੀ ਟੂਮਾਂ ਸੀਗੀਆਂ, ਪੈਸੇ ਸੀਗੇ, ਸਭ ਕੁਝ ਲੈ ਗਏ ਨੇ।
ਕੀ ਮੰਗ ਕਰਦੇ ਪੁ- ਪ੍ਰਸ਼ਾਸਨ ਤੋਂ?
ਅਸੀਂ ਇਹ ਮੰਗ ਕਰਦੇ ਵੀ ਜਲਦ ਤੋਂ ਜਲਦ ਸਾਨੂੰ ਇਨਸਾਫ ਮਿਲਿਆ ਜਾਵੇ।
ਅੰਕਲ, ਕੀ ਨਾਮ ਤੁਹਾਡਾ?
ਮੇਰਾ ਨਾਂ ਅਸ਼ਕ ਅਲੀ।
ਅੱਛਾ, ਫਿਰ ਕੀ ਅਹ ਰਾਤੀ ਕੀ ਹੋਇਆ ਸੀ?
ਰਾਤ ਨੂੰ ਪੈਸੇ ਪੂਸੇ ਤੇ ਕੋਈ ਗਹਿਣੇ ਗੁਹਣੇ ਚੋਰੀ ਕਰਕੇ ਰਾਤ ਲੈ ਗਏ।
ਚੋਰ?
ਹਾਂਜੀ।
ਕਿੰਨੇ ਘਰ ਸੀਗੇ ਜਿਹੜੇ ਚੋਰੀ ਹੋਈ ਹੈ ਲਗਭਗ?
ਇਹ ਚਾਰ ਪੰਜ ਘਰ ਹੈ ਇੱਥੋਂ, ਮਤਲਬ ਚਾਰ ਘਰ ਤੇ ਇੱਥੇ ਤੇ ਇੱਕ ਘਰ ਉਹ ਥੱਲੇ ਕਰਕੇ ਜਾ ਕੇ। ਹਾਂਜੀ।
ਤੁਸੀਂ ਕਿੱਥੇ ਸੀ?
ਅਸੀਂ ਸੁੱਤੇ ਹੀ, ਸਾਨੂੰ ਪਤਾ ਹੀ ਕੋਈ ਨਹੀਂ ਲੱਗਾ ਇਸ ਟਾਈਮ।
ਤੇ ਕੀ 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 ਨੁਕਸਾਨ ਹੋਇਆ ਲਗਭਗ ਅੰਦਾਜ਼ਾ?
ਮਤਲਬ ਪੈਸੇ ਤੇ ਗਹਿਣੇ ਗੁਹਣੇ ਮਤਲਬ ਲੈ ਗਏ ਕੱਢ ਕੇ।
ਪੁਲਿਸ ਆਈ ਸੀ?
ਹਾਂਜੀ, ਪੁਲਿਸ ਸਵੇਰੇ ਆਏ, ਮੌਕਾ ਕਰਕੇ ਗਈ ਪੁਲਿਸ। ਹਾਂਜੀ ਸਰ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਇਹ ਕਹਿੰਦੇ ਸਾਡਾ ਮਤਲਬ ਜਿਹੜਾ ਹੈਗਾ ਜੋ ਪ੍ਰਸ਼ਾਸਨ ਤੋਂ ਹੱਲ ਹੁੰਦਾ ਕਾਰਵਾਈ ਕਰੋ।
ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਹਸਨਦੀਨ।
ਅਸਲ ਵਿੱਚ ਕੀ ਮਾਮਲਾ ਹੋਇਆ ਰਾਤ ਜਿਹੜੀ ਚੋਰੀ ਹੋਈ ਆ ਤੁਹਾਡੇ ਡੇਰਿਆਂ ਦੇ ਵਿੱਚ?
ਦੇਖੋ, ਰਾਜ ਸਾਡੇ ਨਾਲ ਤੋਂ ਪੰਜਾਂ ਡੇਰਿਆਂ 'ਚ ਚੋਰੀ ਹੋਈ ਹੈ ਤੇ ਇਹ ਮੁੰਡਾ ਮੇਰਾ ਬਸ਼ੀਰ, ਕੋਈ ਦ- ਦੋ ਤੋਂ ਲੈ ਕੇ ਨਾ ਮਤਲਬ ਪੰਜ ਤੋਂ ਅੰਦਰ ਅੰਦਰ ਇਹ ਚੋਰੀ ਹੋਈ। ਕੋਈ ਇਦਾਂ ਦੀ ਕੋਈ ਸਪਰੇਅ, ਕੋਈ ਦਵਾਈ ਮੁੰਡੇ ਤੇ ਵੀ ਸੁੱਟਦੀ, ਮੁੰਡੇ ਨੂੰ ਵੀ ਅਜੇ ਹੋਸ਼ ਨਹੀਂ ਆਣ ਡਈ। ਬਾਕੀ ਕੁੱਤੀ ਹੈ ਇੱਕ ਬੱਚੇ ਸੁ- ਸੂਈ ਦੀ, ਉਹ ਵੀ ਅਜੇ ਹੋਣ ਉੱਠਣ ਲੱਗੀ, ਉਹ ਤੇ ਵੀ ਕੋਈ ਸਪਰੇਅ ਕਰਤੀ। ਤੇ ਇੱਕ ਮੇਰਾ ਭਰਾ ਹੈ, ਮੇਰੀ ਸਕੀ ਭਤੀਜੇ ਦਾ ਵਿਆਹ ਸੀ, ਉਥੋਂ ਟੂਮਾਂ ਵੀ ਲੈ ਗਏ ਸਾਰੀਆਂ, ਰੁਪਈਆ ਵੀ ਕੋਈ ਬਹੱਤਰ ਹਜ਼ਾਰ ਲੈ ਗਏ, ਰਜਿਸਟਰੀਆਂ ਜ਼ਮੀਨ ਦੀਆਂ ਉਹ ਵੀ ਲੈ ਗਏ। ਤੇ ਸਾਡੀ ਇਹੋ ਹੀ ਅਰਜ਼ ਹੈ ਪ੍ਰਸ਼ਾਸਨ ਅੱਗੇ ਵੀ ਸਾਡੇ ਕੋਲ ਸਾਡਾ ਨਿਆਂ ਹੋਣਾ ਚਾਹੀਦਾ, ਸਾਡੇ ਕੋਲ ਚੋਰੀ ਸਾਨੂੰ ਮਿਲਣੀ ਚਾਹੀਦੀ ਹੈ। ਬਾਕੀ ਚੋਰਾਂ ਨੂੰ ਜਲਦ ਤੋਂ ਜਲਦ ਜਿੰਨੀ ਕੁ ਕੋਸ਼ਿਸ਼ ਹੋਏ ਫੜੋ ਇਹਨਾਂ ਨੂੰ। ਹੋਰ ਅਸੀਂ ਕੀ ਕਹਿ ਸਕਦੇ ਹਾਂ ਹੁਣ?